ਰੱਬ ਦਾ ਐਡਾ ਕਹਿਰ, ਮਿੰਟਾਂ ਵਿੱਚ ਖਤਮ ਹੋਇਆ ਸਾਰਾ ਹੀ ਟੱਬਰ, ਦੇਖ ਕੇ ਹਰ ਕੋਈ ਹੋ ਗਿਆ ਭਾਵੁਕ। ਅਕਸਰ ਹੀ ਕਿਹਾ ਜਾਂਦਾ ਹੈ ਕਿ ਜ਼ਿੰਦਗੀ ਵਿੱਚ ਕਦੋਂ ਕਿਵੇਂ ਕੀ ਹੋਣਾ ਏ ਜਾਂ ਕੀ ਲਿਖਿਆ ਏ, ਕੁਝ ਵੀ ਪਤਾ ਨਹੀਂ ਹੁੰਦਾ। ਜਿਵੇਂ ਕਿ ਤੁਸੀਂ ਇਸ ਵੀਡੀਓ ਵਿੱਚ ਦੇਖ ਸਕਦੇ ਹੋ, ਵੀਡੀਓ ਵਿੱਚ ਜੋ ਮੁੰਡਾ ਤੁਹਾਨੂੰ ਰੋਂਦਾ ਦਿਖਾਈ ਦੇ ਰਿਹਾ ਹੈ, ਇਸ ਦਾ ਸਾਰਾ ਹੀ ਪਰਿਵਾਰ ਇੱਕ ਐਕਸੀਡੈਂਟ ਵਿੱਚ ਮਾਰਿਆ ਗਿਆ। ਦਰਅਸਲ ਇਸ ਮੁੰਡੇ ਦਾ ਸਾਰਾ ਹੀ ਪਰਿਵਾਰ ਕਿਸੇ ਰਿਸ਼ਤੇਦਾਰੀ ਵਿੱਚੋਂ ਵਾਪਸ ਆ ਰਿਹਾ ਸੀ ਅਤੇ ਰਾਸਤੇ ਵਿੱਚ ਐਕਸੀਡੈਂਟ ਹੋਣ ਨਾਲ ਸਾਰੇ ਦਾ ਸਾਰਾ ਟੱਬਰ ਹੀ ਮਿੰਟਾਂ ਵਿੱਚ ਖਤਮ ਹੋ ਗਿਆ। ਪਰਿਵਾਰ ਵਿੱਚ ਸਿਰਫ ਇਹ ਇਕੱਲਾ ਹੀ ਬਚਿਆ ਏ, ਕਿਉਂਕਿ ਇਹ ਨਾਲ ਨਹੀਂ ਗਿਆ ਸੀ। ਅਤੇ ਜਦੋਂ ਇਸ ਨੂੰ ਇਹ ਘਟਨਾ ਦਾ ਪਤਾ ਲੱਗਦਾ ਹੈ ਅਤੇ ਜਦੋਂ ਇਸ ਨੂੰ ਪਰਿਵਾਰਕ ਮੈਂਬਰਾਂ ਕੋਲ ਲਿਜਾਇਆ ਜਾਂਦਾ ਏ, ਤਾਂ ਇਹ ਜਾਂਦਾ ਹੋਇਆ ਉੱਪਰ ਵੱਲ ਬਾਹਾਂ ਚੱਕ ਕੇ ਕਹਿੰਦਾ ਹੈ ਕਿ ਰੱਬਾ, ਐਡਾ ਕਹਿਰ ਕਿਉਂ ਕੀਤਾ, ਮੈਂ ਇਕੱਲਾ ਰਹਿ ਗਿਆ। ਸੋ ਇਸੇ ਲਈ ਸਿਆਣੇ ਕਹਿੰਦੇ ਹੁੰਦੇ ਸੀ ਕਿ ਜੇ ਕਿਤੇ ਜਾਣਾ ਏ ਤਾਂ ਸਾਰੇ ਪਰਿਵਾਰ ਨੂੰ ਇਕੱਠੇ ਨੂੰ ਨਹੀਂ ਜਾਣਾ ਚਾਹੀਦਾ, ਕਿਉਂਕਿ ਇਹ ਨਹੀਂ ਪਤਾ ਹੁੰਦਾ ਕਿ ਕਿਸ ਦਾ ਕਾਲ ਕਿਸ ਨੂੰ ਲੈ ਕੇ ਬੈਠੇ, ਜਿਵੇਂ ਕਿ ਇਸ ਮੁੰਡੇ ਦੇ ਪਰਿਵਾਰ ਨਾਲ ਹੋਇਆ। ਇੱਕੋ ਪਲ ਵਿੱਚ ਪਰਿਵਾਰ ਦੇ ਸਾਰੇ ਹੀ ਮੈਂਬਰ ਖਤਮ ਹੋ ਗਏ। ਬਸ ਇੱਥੇ ਆ ਕੇ ਹੀ ਵਾਹ ਨਹੀਂ ਚੱਲਦੀ। ਸੋ ਕਮੈਂਟਾਂ ਵਿੱਚ ਵਾਹਿਗੁਰੂ ਲਿਖ ਕੇ ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।